ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪਫੁਲੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਲਾਸਟ ਵੀਡੀਓ 'ਚ ਤੁਹਾਨੂੰ ਆਪਣੇ ਸਰਜਰੀ ਬਾਰੇ ਦੱਸਿਆ ਸੀ ਤੇ ਨਾਲੇ ਤੁਹਾਨੂੰ ਮੈਂ ਕਿਹਾ ਸੀ ਕਿ ਮੈਂ ਕੀ ਕੰਮ ਕਰਦੀ ਹਾਂ, ਤੁਹਾਨੂੰ ਉਹਦੇ ਬਾਰੇ ਦੱਸੂਗੀ। ਸੋ ਮੈਂ ਆ ਗਈ ਆਪਣੇ ਕੰਮ ਤੇ। ਮੇਰਾ ਕੰਮ ਹੈਗਾ, ਮੈਂ ਕੰਮ ਕਰਦੀ ਹਾਂ ਹੋਲੀਡੇ ਇਨ ਵਿੱਚ, ਹੋਟਲ ਹੈ, ਤੇ ਇੱਥੇ ਮੇਰਾ ਬ੍ਰੇਕਫਾਸਟ ਦਾ ਕੰਮ ਹੈ। ਬ੍ਰੇਕਫਾਸਟ 'ਚ ਮੋਸਟਲੀ ਆਪਾਂ ਦੋ ਜਣੇ ਹੁੰਦੇ ਹਾਂ, ਬਟ ਹੁਣ ਥੋੜ੍ਹਾ ਸਮਰ ਕਰ ਮਤਲਬ ਵਿੰਟਰ ਕਰਕੇ ਥੋੜ੍ਹਾ ਸਲੋ ਚੱਲ ਰਿਹਾ, ਇਸ ਕਰਕੇ ਇੱਕ ਜਣੇ ਦੀ ਸ਼ਿਫਟ ਹੁੰਦੀ ਹੈ। ਲਾਈਕ ਕਦੀ 60 ਪੀਪਲ ਹੁੰਦੇ ਹੈ, ਕਦੀ 40, 30, ਸੋ ਇੰਨੀ ਲੋੜ ਨਹੀਂ ਪੈਂਦੀ ਹੈ। ਵੀਕਐਂਡ 'ਤੇ ਦੋ ਜਣੇ ਹੁੰਦੇ ਆ ਆਪਾਂ, ਤੇ ਅੱਜ ਮੈਂ ਇਕੱਲੀ ਹਾਂ। ਤੇ ਆ ਸਾਡੇ ਕਿਚਨ ਹੈ ਤੇ ਮੈਂ ਬ੍ਰੇਕਫਾਸਟ ਤਿਆਰ ਕਰ ਰਹੀ ਹਾਂ ਤੇ ਆਹ ਬ੍ਰੇਕਫਾਸਟ ਹੋ ਰਿਹਾ ਤਿਆਰ। ਮੋਸਟਲੀ ਸਾਰਾ ਬ੍ਰੇਕਫਾਸਟ ਫਰੋਜ਼ਨ ਹੀ ਹੁੰਦਾ ਏ, ਸੋ ਜਸਟ ਆਪਾਂ ਬੇਕ ਹੀ ਕਰਨਾ ਹੁੰਦਾ ਹੈ। So not like very tough, it's very easy. So ਆ ਫਰੀਜ਼ ਹੈ, ਉਹ ਫਰੀਜ਼ਰ ਹੈ, ਫਰੀਜ਼ ਹੈ ਤੇ ਇਹ ਰਿਹਾ ਆਪਣਾ ਬਫੇ ਏਰੀਆ। ਤੇ ਮੇਰੀ ਸ਼ਿਫਟ ਹੁੰਦੀ ਹੈ 5 ਵਜੇ, ਵੀਕ ਡੇਜ਼ ਦੇ ਵਿੱਚ 5 ਵਜੇ, ਤੇ 6 ਵਜੇ ਆਪਾਂ ਬਫੇ ਏਰੀਆ ਓਪਨ ਕਰਨਾ ਹੁੰਦਾ ਹੈ। ਬ੍ਰੇਕਫਾਸਟ ਤੇ ਮੈਂ ਕਰਤਾ ਸਾਰਾ ਰੈਡੀ, ਤੇ ਆਓ ਤੁਹਾਨੂੰ ਦਿਖਾਊਂ ਮੈਂ ਕੀ ਕੀ ਆ। So firstly scramble egg, pork sausage, cheese omelette, turkey and beans, ਉਹ ਪੈਨਕੇਕ ਵਗੈਰਾ ਹੈ, ਬ੍ਰੈਡ ਵਗੈਰਾ, ਬਟਰ, ਜੈਮ, ਤੇ ਆਹ ਸਾਰਾ ਹੈਗਾ ਗੋਰਿਆਂ ਦਾ ਖਾਣਾ। ਸੋ ਹੁੰਦਾ ਤੇ ਮੋਸਟਲੀ ਨੋਨ ਵੈਜ ਹੀ ਆ। ਇਹ ਰਿਹਾ ਸਾਡਾ ਡਾਈਨਿੰਗ ਏਰੀਆ ਤੇ ਹੁਣ ਮੈਂ ਓਪਨਿੰਗ ਕਰਤੀ ਆ। ਨਾਓ ਬ੍ਰੇਕਫਾਸਟ ਸਟਾਰਟ ਹੈ ਤੇ 9:30 ਤੇ ਕਲੋਜ਼ ਹੋ ਜਾਣਾ ਹੈ, ਤੇ ਉਹ ਤੋਂ ਬਾਅਦ ਫਿਰ ਥੋੜ੍ਹੀ ਬਹੁਤੀ ਕਲੀਨਿੰਗ ਵਗੈਰਾ ਤੇ ਮੈਂ ਘਰ ਚਲ ਜਾਣਾ, ਤੇ ਤੁਹਾਨੂੰ ਮੈਂ ਬਾਅਦ ਚੋਂ ਦੱਸਦੀ ਹਾਂ। ਮੇਰਾ ਜੋ ਕੰਮ ਹੈਗਾ ਬਹੁਤ ਜ਼ਿਆਦਾ ਈਜ਼ੀ ਹੈ, ਕੋਈ ਟਫ ਨਹੀਂ ਹੈਗਾ, ਤੇ ਇਹਦੇ ਵਿੱਚ ਮੈਂ ਆਪਦੀ ਆਪ ਹੀ ਬੋਸ ਹੈਗੀ ਹਾਂ, ਤੇ ਜਦੋਂ ਮੇਰਾ ਕੰਮ ਖਤਮ ਹੁੰਦਾ ਮੈਂ ਉਦੋਂ ਚੱਲ ਜਾਂਦੀ ਹਾਂ ਘਰ। ਤੇ ਦੂਜੀ ਗੱਲ ਇਹ ਹੈ ਕਿ ਇਹਦੇ ਵਿੱਚ ਕੁਛ ਨਹੀਂ, ਬਸ ਕੁਕਿੰਗ ਕਰਨਾ, ਸਾਰਾ ਫੂਡ ਆਲਰੇਡੀ ਫਰੋਜ਼ਨ ਹੁੰਦਾ ਹੈਗਾ ਤੇ ਬਸ ਬੇਕ ਹੀ ਕਰਨਾ ਹੁੰਦਾ ਹੈਗਾ। ਤੇ ਇੱਕ ਔਡਰ ਦੇਣੇ ਹੁੰਦੇ ਆ। ਔਡਰ ਮੀਨਸ ਲਾਈਕ ਜਿੱਦਾਂ ਆਪਣੇ ਜਿਹੜੇ ਜਿਹੜੇ ਸਮਾਨ ਜਿੱਦਾਂ ਖਤਮ ਹੋ ਗਿਆ ਵਾ, ਉਹਨੂੰ ਨੋਟ ਕਰਨਾ ਆਪਾਂ ਕਿ ਆਹ ਚੀਜ਼ਾਂ ਨਹੀਂ ਹੈਗੀਆਂ, ਤੇ ਉਹ ਹਫਤੇ ਦੇ ਲਾਸਟ ਦੇ ਵਿੱਚ ਉਹ ਸਾਰਾ ਨੋਟ ਕਰਕੇ ਆਪਣੇ GM ਨੂੰ ਦੇਣਾ ਹੁੰਦਾ, ਤੇ ਉਹ ਔਡਰ ਫਿਰ ਮੰਡੇ ਨੂੰ ਆਉਂਦਾ ਹੈਗਾ ਸਿਸਕੋ ਤੋਂ। ਤੇ ਬਸ ਆਹੀ ਕੰਮ ਹੈ, ਹੋਰ ਤੇ ਕੋਈ ਜ਼ਿਆਦਾ ਹੈ ਨਹੀਂ ਹੈਗਾ। ਬ੍ਰੇਕਫਾਸਟ ਦੀ ਹੋ ਗਈ ਕਲੋਜ਼ਿੰਗ ਤੇ ਸਾਰਾ ਕੁਛ ਆਪਾਂ ਚੱਕ ਲਿਆ ਹੈਗਾ, ਤੇ ਬਸ ਹੁਣ ਮੇਰੀ ਬ੍ਰੇਕ ਹੈਗੀ ਆ ਹਾਫ ਆਵਰ ਦੀ, ਉਸ ਤੋਂ ਬਾਅਦ ਮੈਂ ਥੋੜੀ ਬਹੁਤੀ ਕਲੀਨਿੰਗ ਕਰੂੰਗੀ ਤੇ ਬਸ ਫਿਰ ਮੇਰੀ ਛੁੱਟੀ, ਫਿਰ ਮੈਂ ਘਰ ਚਲ ਜਾਣਾ। ਲੋ ਜੀ, ਮੇਰਾ ਕੰਮ ਹੋ ਗਿਆ ਖਤਮ ਤੇ ਹੁਣ ਮੈਂ ਚੱਲੀ ਘਰ। ਤੇ ਇਹ ਰਹੀ ਮੇਰੀ ਕੰਮ ਵਾਲੀ ਪਲੇਸ, ਹੋਲੀਡੇ ਇਨ ਹੋਟਲ। ਤੇ ਹੁਣ ਮੈਂ ਘਰ ਜਾਊਂਗੀ ਤੇ ਬ੍ਰੇਕਫਾਸਟ ਤਿਆਰ ਕਰੂੰਗੀ ਤੇ ਫਿਰ ਕਮਲ ਦੀ ਸ਼ਿਫਟ ਹੈ, ਉਹਨਾਂ ਨੇ ਆਣਾ 3 ਵਜੇ। ਸੋ ਚਲੋ ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਬਾਏ।